ਹਰ ਪਤਨੀ ਦਾ ਪਤੀ ਦੇ ਜ਼ਿੰਦਗੀ 'ਚ, ਹਰ ਪਤੀ ਦਾ ਪਤਨੀ ਦੀ ਜ਼ਿੰਦਗੀ 'ਚ ਰੋਲ ਹੁੰਦਾ, ਪਰ ਬੰਦਾ ਜਦੋਂ ਆਪਣੇ ਘਰ ਵੱਲ ਦੇਖਦਾ ਤਾਂ ਉਦੋਂ ਉਹਨੂੰ ਅਹਿਸਾਸ ਹੁੰਦਾ ਵੀ ਯਾਰ, ਅਸੀਂ ਕਿੱਥੋਂ ਜ਼ਿੰਦਗੀ ਸ਼ੁਰੂ ਕੀਤੀ ਸੀ। 26-27 ਸਾਲ ਪਿੱਛੇ ਲੈ ਜਾਵਾਂ ਆਪਣੀ ਲਾਈਫ ਨੂੰ, ਤਾਂ ਨਾ ਇਹ ਉਹ sardar ali ਸੀ, ਨਾ ਇਹ ਉਹ ਪਰਿਵਾਰ ਸੀ, ਨਾ ਇਹ ਉਹ ਘਰ ਸੀ ਜਿਹੜਾ ਅੱਜ ਲੋਕਾਂ ਨੂੰ ਨਜ਼ਰ ਆ ਰਿਹਾ ਨਾ। ਬੰਦਾ ਜੇ ਮੁਸ਼ਕਲ 'ਚ ਹੋਵੇ ਨਾ, ਉਹ ਆਪਣਾ ਘਰ ਛੱਡ ਦਿੰਦਾ, ਕਿਤੇ 5, 7, 10 ਦਿਨ ਲਈ ਬਾਹਰ ਚਲਾ ਜਾਂਦਾ, ਪਰ ਜਿਹੜੀ ਔਰਤ ਹੁੰਦੀ ਆ, ਉਹ ਘਰ ਨਹੀਂ ਛੱਡ ਸਕਦੀ ਕਦੇ ਵੀ। ਜਦੋਂ ਉਹ ਸਮਾਂ ਤੁਸੀਂ ਲੰਘਾ ਲਿਆ, ਫਿਰ ਤੁਹਾਡੀ ਮਿਹਨਤ ਨੂੰ ਅੱਲਾਹ ਪਾਕ ਨੇ ਭਾਗ ਲਾ ਤੇ, ਫਿਰ ਸਾਰਾ ਕੁਝ ਹੋ ਗਿਆ, ਫਿਰ ਬਿਮਾਰੀਆਂ ਆ ਗਈਆਂ। ਵਕਤ ਹੋਵੇ ਵੀ ਤੁਸੀਂ ਹੁਣ ਕੁਝ ਯਾਰ ਅੱਛਾ ਕਰਨਾ ਹੁਣ ਆਪਣੇ ਪਰਿਵਾਰ ਲਈ, ਤੇ ਉਦੋਂ ਫਿਰ ਜੀਵਨ ਸਾਥੀ ਨਾ ਹੋਵੇ ਤਾਂ ਫਿਰ ਬਹੁਤ ਮੁਸ਼ਕਲਾਂ ਹੁੰਦੀਆਂ ਨੇ। ਔਰ ਇੱਕ ਐਸੀ ਇਹ ਰੂਹ ਸੀ ਜਿਹੜੀ ਪੀਰਾਂ ਫਕੀਰਾਂ ਨੂੰ ਮੰਨਣ ਵਾਲੀ ਰੂਹ ਸੀ।
ਸਵਾਗਤ ਹੈ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀ ਵਾਲਾ। sardar ali, ਸਭ ਜਾਣਦੇ ਨੇ ਕਿ sardar ali ਕਿਵੇਂ ਸੂਫੀ ਗਾਇਕ ਆ ਤੇ ਕਿਸ ਤਰ੍ਹਾਂ ਦੁਨੀਆ ਤੱਕ ਆਪਣਾ ਨਾਮ ਪਹੁੰਚਾਇਆ। ਪਰ sardar ali ਦੇ ਪਿੱਛੇ, ਕਹਿੰਦੇ ਨੇ ਕਿ ਹਰ ਇੱਕ ਵਿਅਕਤੀ ਦੇ ਪਿੱਛੇ ਇੱਕ ਅਹਿਮ ਜੀਵਨ ਸਾਥੀ ਦਾ ਰੋਲ ਹੁੰਦਾ, ਪਰ ਅੱਜ ਜੀਵਨ ਸਾਥੀ ਜਿਹੜੀ ਪ੍ਰਵੀਨ, ਵਾਈਫ ਆਫ sardar ali, ਇਸ ਦੁਨੀਆ ਦੇ ਵਿੱਚ ਨਹੀਂ ਰਹੇ ਨੇ ਤੇ ਅੱਜ ਵੱਡਾ ਇਕੱਠ ਸੀ ਦੁਆ ਕਰਨ ਦੇ ਲਈ, ਅੰਤਿਮ ਅਰਦਾਸ ਕਰਨ ਦੇ ਲਈ, ਜਿਹੜੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਸਨ, ਜਿੱਥੇ ਬਾਬਾ ਹੈਪੀ ਜੀ ਆਏ ਨੇ, ਬੂਟਾ ਖਾਨ ਜੀ ਆਏ ਨੇ ਤੇ ਉੱਥੇ ਤਮਾਮ ਅਲੱਗ-ਅਲੱਗ ਜਿਹੜੇ ਲੋਕ ਨੇ ਉਹ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਏ ਨੇ। ਤੇ sardar ਜੀ, ਕਿਵੇਂ ਮੰਨਦੇ ਹੋ ਅੱਜ ਇੱਕ ਜੀਵਨ ਸਾਥੀ ਦਾ ਜਾਣਾ ਕਿੰਨਾ ਕੁ ਬੇਹੱਦ ਦੂਰ?
ਜਿੱਦਾਂ ਸਿਆਣੇ ਕਹਿੰਦੇ ਨੇ ਕਿ ਇੱਕ ਗੱਡੀ ਚੱਲਦੀ ਹੈ ਜੇ ਨਾ, ਉਹਦੇ ਜਿਹੜੇ ਸੱਜੇ ਖੱਬੇ ਟਾਇਰ ਹੁੰਦੇ ਨੇ, ਉਹਨਾਂ ਦੇ ਨਾਲ ਹੀ ਜ਼ਿੰਦਗੀ ਚੱਲਦੀ ਹੈ। ਤੇ ਬਹੁਤ ਵੈਸੇ ਤਾਂ ਹਰ ਪਤਨੀ ਦਾ ਪਤੀ ਦੇ ਜ਼ਿੰਦਗੀ 'ਚ, ਹਰ ਪਤੀ ਦਾ ਪਤਨੀ ਦੀ ਜ਼ਿੰਦਗੀ 'ਚ ਰੋਲ ਹੁੰਦਾ, ਪਰ ਬੰਦਾ ਜਦੋਂ ਆਪਣੇ ਘਰ ਵੱਲ ਦੇਖਦਾ ਤਾਂ ਉਦੋਂ ਉਹਨੂੰ ਅਹਿਸਾਸ ਹੁੰਦਾ ਵੀ ਯਾਰ, ਅਸੀਂ ਕਿੱਥੋਂ ਜ਼ਿੰਦਗੀ ਸ਼ੁਰੂ ਕੀਤੀ ਸੀ। ਤੇ ਅੱਜ ਤੋਂ ਜੇ ਮੈਂ 26-27 ਸਾਲ ਪਿੱਛੇ ਲੈ ਜਾਵਾਂ ਆਪਣੀ ਲਾਈਫ ਨੂੰ, ਤਾਂ ਨਾ ਇਹ ਉਹ sardar ali ਸੀ, ਨਾ ਇਹ ਉਹ ਪਰਿਵਾਰ ਸੀ, ਨਾ ਇਹ ਉਹ ਘਰ ਸੀ ਜਿਹੜਾ ਅੱਜ ਲੋਕਾਂ ਨੂੰ ਨਜ਼ਰ ਆ ਰਿਹਾ ਨਾ। ਤੇ ਬਹੁਤ ਸਾਰੀਆਂ ਤਕਲੀਫਾਂ ਸੀ, ਗਰੀਬੀ ਦਾ ਇੱਕ ਮਤਲਬ ਐਂਡ ਵਾਲਾ ਲੈਵਲ ਸੀਗਾ, ਤੇ ਕਰਜ਼ੇ, ਪਤਾ ਨਹੀਂ, ਬੰਦਾ ਜਦੋਂ ਹੱਥ ਪੈਰ ਮਾਰਦਾ ਨਾ ਤਾਂ ਬਹੁਤ ਕੁਝ ਜ਼ਿੰਦਗੀ 'ਚ ਹੁੰਦਾ, ਬਹੁਤ ਉਤਰਾਅ ਚੜ੍ਹਾਅ ਆਉਂਦੇ ਨੇ। ਤੇ ਉਸ ਸਮੇਂ ਤੁਹਾਡਾ ਸਾਥ ਦਿੱਤਾ ਹੋਵੇ, ਹੈ ਨਾ, ਜਦੋਂ ਇਹ ਨਾ ਪਤਾ ਲੱਗਦਾ ਹੋਵੇ ਕਿ ਦਰਵਾਜ਼ਾ ਖੜਕੂਗਾ ਤਾਂ ਕੋਈ ਨਾਰਮਲ ਬੰਦਾ ਹੋਊਗਾ ਜਾਂ ਕੋਈ ਕਰਜ਼ਾ ਲੈਣ ਵਾਲਾ ਹੋਊਗਾ ਜਾਂ ਕੋਈ, ਹੈ ਨਾ, ਤੁਹਾਡੀ ਬੇਇੱਜ਼ਤੀ ਕਰਨ ਵਾਲਾ ਹੋਊਗਾ। ਤੇ ਉਸ ਵਕਤ ਬੰਦਾ ਜਿਹੜਾ ਹੁੰਦਾ, ਬੰਦਾ ਜੇ ਮੁਸ਼ਕਲ 'ਚ ਹੋਵੇ ਨਾ, ਉਹ ਆਪਣਾ ਘਰ ਛੱਡ ਦਿੰਦਾ, ਕਿਤੇ 5, 7, 10 ਦਿਨ ਲਈ ਬਾਹਰ ਚਲਾ ਜਾਂਦਾ, ਪਰ ਜਿਹੜੀ ਔਰਤ ਹੁੰਦੀ ਆ, ਉਹ ਘਰ ਨਹੀਂ ਛੱਡ ਸਕਦੀ ਕਦੇ ਵੀ। ਉਹਨੂੰ ਉਹ ਚੀਜ਼ਾਂ ਫੇਸ ਕਰਨੀਆਂ ਹੀ ਪੈਣਗੀਆਂ। ਬਲਕਿ ਉਹਨੂੰ ਕਹਿੰਦਾ ਬੰਦਾ, ਕੋਈ ਨਾ, ਜੇ ਕੋਈ ਆ ਗਿਆ ਤਾਂ ਤੂੰ ਥੋੜ੍ਹਾ ਜਿਹਾ, ਹੈ ਨਾ, ਪਿਆਰ ਨਾਲ ਵੀ ਵੀਰੇ, ਭਾਜੀ, ਭਰਾ ਕਰਕੇ। ਤੇ ਜਦੋਂ ਉਹ ਸਮਾਂ ਤੁਸੀਂ ਲੰਘਾ ਲਿਆ, ਫਿਰ ਤੁਹਾਡੀ ਮਿਹਨਤ ਨੂੰ ਅੱਲਾਹ ਪਾਕ ਨੇ ਭਾਗ ਲਾ ਤੇ, ਫਿਰ ਸਾਰਾ ਕੁਝ ਹੋ ਗਿਆ, ਫਿਰ ਬਿਮਾਰੀਆਂ ਆ ਗਈਆਂ।
ਮਤਲਬ ਉਸ ਪੈਸੇ ਨਾਲ ਕੋਈ ਏਦਾਂ ਤਾਂ ਹੈ ਹੀ ਨਹੀਂ ਵੀ ਕੋਈ ਇੰਜੋਏ ਕਰ ਲਿਆ ਜਾਂ ਕਿਤੇ ਘੁੰਮਣ ਚਲੇ ਗਏ, ਹਨਾ। ਦੁਨੀਆ ਉਸ ਨੂੰ ਯੂਜ਼ ਕਰਦੀ ਹੈ ਆਪਣੇ ਪਰਿਵਾਰ ਲਈ ਪੈਸੇ ਨੂੰ, ਪਰ ਨਹੀਂ, ਉਹ ਬਿਮਾਰੀਆਂ ਤੇ ਹੀ। ਤੇ ਜਦੋਂ ਫਿਰ ਵਕਤ ਹੋਵੇ ਵੀ ਤੁਸੀਂ ਹੁਣ ਕੁਛ ਯਾਰ ਅੱਛਾ ਕਰਨਾ ਹੁਣ ਆਪਣੇ ਪਰਿਵਾਰ ਲਈ, ਤੇ ਉਦੋਂ ਫਿਰ ਜੀਵਨ ਸਾਥੀ ਨਾ ਹੋਵੇ, ਹਨਾ, ਤੇ ਉਹ ਫਿਰ ਬਹੁਤ ਮੁਸ਼ਕਲਾਂ ਹੁੰਦੀਆਂ ਨੇ, ਬਹੁਤ ਮੁਸ਼ਕਲਾਂ ਹੁੰਦੀਆਂ ਨੇ। ਪਰ ਰੱਬ ਨੇ ਬਹੁਤ ਤਰੱਕੀ ਵੀ ਦਿਖਾਈ। ਫਿਰ ਰੱਬ ਨੇ ਐਸਾ ਸਮਾਂ ਲਿਆਂਦਾ ਕਿ ਉਹ ਇਸ ਨਗਰ ਦੀ ਸਰਪੰਚ ਬਣੀ। ਉਦੋਂ ਵੀ ਤੁਸੀਂ ਇੰਟਰਵਿਊਜ਼ ਕਰਨ ਲਈ ਆਏ ਸੀ, ਸਾਰੇ ਚੈਨਲ ਉਦੋਂ ਵੀ ਪਹੁੰਚੇ ਸੀਗੇ। 5 ਸਾਲ ਉਹਨੇ ਖਿਦਮਤ ਕੀਤੀ, ਜੈਸੀ ਕੈਸੀ ਵੀ ਹੋ ਸਕੀ, ਚੰਗੀ ਮਾੜੀ। ਰੱਬ ਨੇ ਸਰਦਾਰੀਆਂ ਦਿਖਾਤੀਆਂ। ਪਰ ਹੁੰਦਾ ਉਹੀ ਹੈ ਜੋ ਅੱਲਾ ਨੂੰ, ਅੱਲਾ ਤੋਂ ਉੱਪਰ ਤਾਂ ਫਿਰ ਕੋਈ ਸ਼ੈ ਨਹੀਂ ਹੈਗੀ।
ਅਲੀ ਦੀ ਕਿੰਨੀ ਸਪੋਰਟ ਪਰਿਵਾਰ 'ਚ?
ਬਹੁਤ ਜ਼ਿਆਦਾ ਸਪੋਰਟ। ਔਰ ਇੱਕ ਐਸੀ ਇਹ ਰੂਹ ਸੀ ਜਿਹੜੀ ਪੀਰਾਂ ਫਕੀਰਾਂ ਨੂੰ ਮੰਨਣ ਵਾਲੀ ਰੂਹ ਸੀ, ਹੈ ਨਾ। ਇੱਕ ਕਿਸੇ ਨੂੰ ਖਾਲੀ ਨਹੀਂ ਮੋੜਨਾ। ਕੋਈ ਵੀ ਆ ਗਿਆ ਦਰਬਾਰ ਤੇ, ਘਰ 'ਚ ਕੁਝ ਥੋੜਾ ਹੈ ਤਾਂ ਥੋੜਾ ਦੇ ਦੇਣਾ, ਜੇ ਬਹੁਤਾ ਹੈ ਤਾਂ ਬਹੁਤਾ ਦੇ ਦੇਣਾ। 10 ਨੇ 10, ਰੁਪਈਆ ਤਾਂ ਰੁਪਈਆ, 100 ਹੈ ਤਾਂ 100, ਜੋ ਹੈ। ਪਰ ਏਦਾਂ ਦਾ ਸੁਭਾਅ ਸੀਗਾ।
ਬਹੁਤ ਘਾਟਾ ਜ਼ਿੰਦਗੀ।
ਹਾਂ, ਬੱਚਿਆਂ ਨੇ ਬਹੁਤ ਖਿਦਮਤ ਕੀਤੀ। ਚਲੋ ਸਾਰੇ ਕਰਦੇ ਨੇ ਜਿਹੜੇ ਆਪਣੇ ਮਾਂ-ਬਾਪ ਦੀ ਖਿਦਮਤ ਕਰਦੇ ਨੇ, ਪਰ ਜਿਹੜਾ ਇਹ ਸਮਾਂ ਸੀਗਾ ਉਹ ਨਹੀਂ ਸੀਗਾ ਹਲੇ। ਅੱਲਾਹ ਪਾਕ ਸਮਾਂ ਦੇਖਦਾ ਨਹੀਂ, ਉਹਨੂੰ ਐ ਵੀ ਜੋ ਉਹਨੂੰ ਚੰਗਾ ਲੱਗਦਾ ਉਹੀ ਹੁੰਦਾ। ਪਰ ਅੱਜ ਇੰਨੇ ਲੋਕਾਂ ਨੇ ਇੱਥੇ ਦੁਆਵਾਂ ਦਿੱਤੀਆਂ, ਇਹ ਉਹਦਾ ਰਸੂਖ ਸੀਗਾ ਇਸ ਨਗਰ ਦੇ ਵਿੱਚ, ਇਸ ਪਿੰਡ ਦੇ ਵਿੱਚ, ਰਿਸ਼ਤੇਦਾਰੀਆਂ ਦੇ ਵਿੱਚ। ਰਿਸ਼ਤੇਦਾਰੀਆਂ ਦਾ ਉਹਨੂੰ ਪਤਾ ਸੀ ਵੀ ਕਿੱਦਾਂ ਵਰਤਣਾ ਕਿਸੇ ਨਾਲ। ਅਸੀਂ ਤਾਂ ਕਮਾ ਸਕਦੇ ਹੁੰਦੇ ਹਾਂ, ਕਮਾਇਆ, ਕਮਾ ਕੇ ਲਿਆ ਤਾਂ।
ਤਾਂ
ਅੱਜ ਜੇ ਭਰਾ ਬੈਠੇ ਨੇ ਇੱਥੇ ਤਾਂ ਅਸਰ ਰਸੂਖ ਦੀ ਮੁਹੱਬਤ ਦੀ ਵਜ੍ਹਾ ਕਰਕੇ ਬੈਠੇ ਨੇ। ਬੂਟਾ ਮੁਹੰਮਦ ਭਾਜੀ ਆਇਆ।
3 ਸਾਲ ਤੋਂ 6 ਪਰਿਵਾਰ।
ਇਹ ਨਹੀਂ ਸਮਝ ਆ ਰਹੀ। ਸ਼ੌਕਤ ਅਲੀ ਖਾਨ ਸਾਹਿਬ ਚਲੇ ਗਏ, ਉਸ ਤੋਂ ਬਾਅਦ ਫਿਰ ਮੁਸ਼ਤਾਕ ਭਾਜੀ ਸੀ, ਸਾਡੇ ਭਰਾ ਸੀ, ਉਹ ਚਲੇ ਗਏ। ਫਿਰ ਸਾਦਕ ਅਲੀ ਸੀ ਹਾਜੀ ਜੀ, ਉਹ ਤਿੰਨ ਤਾਂ ਭਰਾ ਚਲੇ ਗਏ, ਠੀਕ ਹੈ। ਤੇ ਵੱਡੀ ਸਾਡੀ ਭਰਜਾਈ ਸੀ ਜਿਹੜੀ ਆਪਣੇ ਸਲਾਮਤ ਅਲੀ ਦੀ ਮੰਮੀ, ਉਹਦਾ ਇੰਤਕਾਲ ਹੋ ਗਿਆ। ਸ਼ੌਕਤ ਅਲੀ ਭਾਜੀ ਦੀ ਵਾਈਫ ਦਾ ਇੰਤਕਾਲ ਹੋ ਗਿਆ। ਤੇ ਹੁਣ ਪ੍ਰਵੀਨ, ਮਤਲਬ ਇਸ ਪਰਿਵਾਰ ਦੇ ਤਿੰਨ ਭਰਾ ਚਲੇ ਗਏ ਤੇ ਤਿੰਨ ਨੂੰਹਾਂ ਚਲ ਗਈਆਂ ਆ 3 ਸਾਲਾਂ ਦੇ ਵਿੱਚ ਵਿੱਚ। ਤੇ ਅਸੀਂ ਇਸੇ ਕਰਕੇ ਕਹਿਣਾ ਵੀ ਅੱਲਾਹ ਪਾਕ ਅੱਗੇ ਦੁਆ ਕਰਦੇ ਹਾਂ ਵੀ ਰਹਿਮੋ ਕਰਮ ਕਰੋ, ਕੋਈ ਭੁੱਲ ਚੁੱਕ ਹੋਈ ਹੈ ਤਾਂ ਉਹਦੀਆਂ ਮਾਫੀ ਹੋਣੀ ਚਾਹੀਦੀ ਹੈ।
ਵਿਆਹ ਹੋਇਆ ਬੱਚਿਆਂ ਦਾ?
ਬੇਟੇ ਦਾ ਵਿਆਹ ਹੋਇਆ, ਅੱਲਾ ਨੇ ਪੋਤਾ ਵੀ ਦਿੱਤਾ ਥੋੜੇ ਦਿਨ ਪਹਿਲਾਂ। ਬਹੁਤ ਬੜੀ ਖੁਸ਼ ਸੀਗੀ ਤੇ ਪਰ ਉਹਨੂੰ ਇਹ ਸ਼ਾਇਦ ਮੁਕੱਦਰਾਂ 'ਚ ਨਹੀਂ ਸੀ ਵੀ ਅੱਗੇ ਜ਼ਿੰਦਗੀ ਜਿਉਣੀ।
ਆਈ ਅਲੀ ਜ਼ਿੰਦਗੀ ਲਈ ਤੇ ਜਿਹੜੀ ਉਹ
ਹਾਂ, ਜੀਵਨ ਸਾਥੀ ਬਿਨਾਂ ਜ਼ਿੰਦਗੀ ਨਹੀਂ ਹੈ, ਔਰ ਉਹ ਵੀ ਜ਼ਿੰਦਗੀ ਦਾ ਇੱਕ ਐਸਾ ਪੜਾਅ ਆਉਂਦਾ ਜਿੱਥੇ ਤੁਹਾਨੂੰ ਖਾਸ ਜ਼ਰੂਰਤ ਪੈਂਦੀ ਹੈ। ਜਦੋਂ ਬੱਚੇ ਵਿਆਹੇ ਜਾਂਦੇ ਨੇ, ਬੇਟੀ ਆਪਣੇ ਘਰ ਚਲੀ ਜਾਂਦੀ ਹੈ, ਬੇਟਾ ਆਪਣੀ ਜ਼ਿੰਦਗੀ 'ਚ ਮਸਰੂਫ ਹੋ ਜਾਂਦਾ, ਫਿਰ ਉਸ ਟਾਈਮ ਤੁਹਾਨੂੰ ਜ਼ਰੂਰਤ ਹੁੰਦੀ ਹੈ, ਹਨਾ। ਜਵਾਨੀ 'ਚ ਬੰਦਾ ਬਹੁਤ ਭੱਜਿਆ ਫਿਰਦਾ, ਕਮਾਈਆਂ ਕਰਦਾ, ਇੱਧਰ ਉੱਧਰ ਜਾਂਦਾ, ਪਰ ਇੱਕ ਜਦੋਂ ਸਮਾਂ ਆਉਂਦਾ। ਬਾਕੀ ਮੈਂ ਬਹੁਤ ਸਾਰਿਆਂ ਦਾ ਹੀ ਸ਼ੁਕਰਗੁਜ਼ਾਰ ਹਾਂ, ਜਿੰਨੇ ਵੀ ਹਨਾ ਪੱਤਰਕਾਰ ਵੀਰ ਆਏ, ਕਲਾਕਾਰ ਭਰਾ ਮੇਰੇ ਆਏ, ਸਾਡੀਆਂ ਮੁਹੱਬਤਾਂ ਕਰਨ ਵਾਲੇ ਲੋਕ, ਉਹ ਸਾਰੇ ਪਹੁੰਚੇ, ਫਕੀਰ ਲੋਕ ਆਏ ਜਿਹੜੇ ਖਾਸ ਕਰਕੇ, ਹਨਾ, ਤੇ ਉਹਨਾਂ ਸਾਰਿਆਂ ਦਾ ਹੀ ਮੈਂ ਸ਼ੁਕਰਗੁਜ਼ਾਰ ਹਾਂ।